ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਪਿਆਰਿਓ ਸਾਰੇ ਜਿਹੜੇ ਆਪਣਾ ਗੁਰਸਿੱਖ ਪਿਆਰੇ ਪੰਜਾਬ ਦੇ ਵਸਤੇ ਨੇ ਬਾਹਰ ਪੂਰੀ ਦੁਨੀਆ ਦੇ ਵਸਤੇ ਨੇ ਅਸੀਂ ਅੱਜ ਕੌਮੀ ਇਨਸਾਫ ਮੋਰਚੇ ਤੇ ਇਕੱਠੇ ਹੋਏ ਆ ਪਿਆਰਿਓ ਭਾਈ ਅਮਰਤਪਾਲ ਸਿੰਘ ਖਾਲਸਾ ਜੋ ਸਾਡਾ ਸਿੱਖ ਲੀਡਰ ਆਣ ਵਾਲਾ ਨੌਜਵਾਨ ਲੀਡਰ ਆ ਉਹ ਤੇ ਉਹਨਾਂ ਨੂੰ ਦਿੱਲੀ ਹਕੂਮਤ ਨੇ ਪਾਰਲੀਮੈਂਟ ਦੇ ਵਿੱਚ ਕੱਲ ਸੌ ਚੁਕਾਈ ਸਾਰਿਆਂ ਨੇ ਦੇਖਿਆ ਜੀ ਉਹਨੂੰ ਕਿੱਦਾਂ ਲੈ ਕੇ ਆਏ 에ਅਰਪੋਰਟਸ ਤੇ ਹੈਲੀਕਾਪਟਰਸ ਦੇ ਵਿੱਚ ਵਿਦ ਫੁੱਲ ਸਿਕਿਉਰਟੀ ਤੇ ਉਹਨੂੰ ਉਦਾਂ ਜਾ ਕੇ ਤੇ ਕੱਲ ਸ਼ਾਮ ਨੂੰ ਡਿਪਰੂ ਕਰ ਜੇਲ੍ਹ ਵਾਪਸ ਛੱਡ ਕੇ ਆਏ ਆ ਸਾਰੇ ਅਸੀਂ ਮੋਰਚੇ ਤੇ ਬੈਠੇ ਆ ਤੇ ਅਸੀਂ ਇੱਕ ਇਹ ਅਪੀਲ ਕਰਦੇ ਆ ਦਿੱਲੀ ਹਕੂਮਤ ਨੂੰ ਕਿ ਭਾਈ ਅਮਰਤਪਾਲ ਸਿੰਘ ਖਾਲਸਾ ਹੁਣ ਮੈਂਬਰ ਆਫ ਦ ਲੋਕ ਸਭਾ ਖਬੂ ਖੰਡੂਰ ਸਾਹਿਬ ਕੰਸਟੀਟੂਐਂਸੀ ਤੋਂ ਹੈਗੇ ਨੇ ਤੇ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ ਜਿ 4 ਲੱਖ ਤੋਂ ਵੱਧ ਵੋਟਾਂ ਭਾਈ ਸਾਹਿਬ ਨੂੰ ਪਈਆਂ ਨੇ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਬਹੁਮਤ ਨਾਲ ਉਹ ਜਿੱਤੇ ਨੇ ਇਸ ਕਰਕੇ ਆਪਣੇ ਤੁਸੀਂ ਕਾਨੂੰਨ ਦੇ ਮੁਤਾਬਕ ਚੱਲੋ ਡੈਮੋਕ੍ਰੇਸੀ ਦੇ ਹਿਸਾਬ ਨਾਲ ਜੀਓ ਜਿੱਥੀਆਂ ਆਪਣੇ ਆਪ ਨੂੰ ਸਭ ਤੋਂ ਵੱਡੀ ਡੈਮੋਕ੍ਰੈਟਿਕ ਕੰਟਰੀ ਹੋਣ ਦਾ ਦਾਵਾ ਦਿੰਦੇ ਨੇ ਹੈ ਪੂਰੇ ਵਰਲਡ ਦੇ ਵਿੱਚ ਭਾਰਤ ਸੋ ਇਸ ਕਰ ਇਥੇ ਭਾਈ ਜਿਹੜੇ ਚਿੱਤੇ ਨੇ ਨਰਿੰਦਰ ਮੋਦੀ ਹੋਰੀਆਂ ਰਾਹੁਲ ਗਾਂਧੀ ਹੋਰੀ ਸਾਰਿਆਂ ਨੂੰ ਕਹਿਣਾ ਚਾਹਨਾ ਵੀ ਜੇ ਤੁਸੀਂ ਵੋਟਾਂ ਪਾ ਕੇ ਵੋਟਾਂ ਲੈ ਕੇ ਤੇ ਤੁਸੀਂ ਆਪਣੀ ਆਵਾਜ਼ ਦਿੱਲੀ ਦੇ ਵਿੱਚ ਚੁੱਕ ਰਹੇ ਹੋ ਤੇ ਅਮਰਤਪਾਲ ਸਿੰਘ ਖਾਲਸਾ ਵੀ ਥੋ ਤੋਂ ਜਾਦਾ ਵੋਟਾਂ ਨਾਲ ਜਿੱਤਿਆ ਇਸ ਕਰਕੇ ਸਿੱਖਾਂ ਨਾਲ ਵਿਤਕਰਾਂ ਨਹੀਂ ਕਰਨਾ ਚਾਹੀਦਾ ਭਾਈ ਸਾਹਿਬ ਨੂੰ ਤੁਰੰਤ ਰਿਹਾਈ ਦੇਣੀ ਚਾਹੀਦੀ ਹੈ ਤਾਂ ਜੋ ਖਦੂਰ ਸਾਹਿਬ ਆ ਸਕਣ ਆਪਣੇ ਪਿੰਡ ਜੱਲੂਪੁਰ ਖੇੜੇ ਰਹਿ ਸਕਣ ਇਹ ਸਾਰੇ ਖਦੂਰ ਸਾਹਿਬ ਦੇ ਜਿਹੜੇ ਉਹ ਕੰਮ ਨੇ ਉਹ ਕਰ ਸਕਣ ਆ ਕੇ ਜਿਹੜੇ ਉਹਨਾਂ ਨੇ ਦਾਅਵੇ ਕੀਤੇ ਸੀ ਕਿ ਜਿਹੜੇ ਨਸ਼ੇ ਛਡਾਉਣੇ ਨੇ ਬਾਰਡਰ ਏਰੀਆ ਆ ਉੱਥੇ ਤੁਹਾਨੂੰ ਪਤਾ ਕੋਕੀਨ ਵਾਈਟ ਉੱਥੇ ਆਮ ਮਿਲਦਾ ਹੈ ਤੋ ਭਾਈ ਸਾਹਿਬ ਨੇ ਉਸ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਸੀ ਅਸੀਂ ਚਾਹੁੰਦੇ ਹਾਂ ਕਿ ਆ ਕੇ ਉਹ ਵਰਕ ਕਰਨ ਤੇ ਜਿਹੜੀਆਂ ਉਹਨਾਂ ਨੇ ਵਚਨ ਕੀਤੇ ਨੇ ਜਿਦੇ ਕਰਕੇ ਲੋਕਾਂ ਨੇ ਇੰਨੇ ਵੱਡੇ ਮੰਡੇਟ ਉਹਨਾਂ ਨੂੰ ਮਿਲਿਆ ਆ ਤੇ ਉਹ ਸਾਰੇ ਆ ਕੇ ਉੱਥੇ ਗੱਲ ਕਰ ਸਕਣ ਭਾਈ ਸਾਹਿਬ ਉਹ ਕੰਮ ਕਰ ਸਕਣ ਅਸੀਂ ਅਪੀਲ ਕਰਦੇ ਹਾਂ ਕਿ ਜਿਵੇਂ ਸਾਰੇ ਉੱਥੇ ਬੈਠੇ ਨੇ ਆਪਣੇ ਘਰਾਂ ਦੇ ਵਿੱਚ ਬਹਿ ਕੇ ਆਪਣੇ ਕੰਸਟੀਟੂਐਂਸੀ ਦੇ ਵਿੱਚ ਬਹਿ ਕੇ ਪ੍ਰਚਾਰ ਕਰ ਰਹੇ ਨੇ ਅਸੀਂ ਚਾਹੁੰਦੇ ਹਾਂ ਸਾਡਾ ਨਮਾਇੰਦਾ ਜਿਹੜੇ ਪੰਜਾਬ ਦੇ ਲੋਕਾਂ ਨੇ ਜਿਤਾਇਆ ਭਾਈ ਕੋਈ ਨਿਊਜ਼ੀਲੈਂਡ ਕੋਈ ਆਸਟ੍ਰੇਲੀਆ ਨਹੀਂ ਜਿੱਤਾਇਆ ਸੋ ਪੰਜਾਬ ਦੇ 4 ਲੱਖ ਤੇ 4000 ਵੋਟ ਪਈ ਹੈ ਸੋ ਖਾਲਸਾ ਜੀ ਸਾਰੇ ਤਗੜੇ ਹੋ ਜੋ ਵੀ ਆਪਣਾ ਜਿਹੜਾ ਸਾਡਾ ਸਿੱਖ ਲੀਡਰ ਹੈ ਇਹਨੂੰ ਅਸੀਂ ਆਪਾਂ ਕਢਾਈਏ ਤਾਂ ਜੋ ਆਕੇ ਪੰਜਾਬ ਦੇ ਵਿੱਚ ਮੁੜ ਖਾਲਸਾ ਵਹਿੀਰ ਖੜ ਸਕੇ ਉਤਾ ਹੀ ਜਿੱਤਾ ਪ੍ਰਚਾਰ ਵੀ ਕਰ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਰੇ ਗ ਜਾਵੇ ਨਿਆਲ ਹੋ ਜਾਵੇ ਪੰਥ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਭਾਵੇ ਯਾ ਕਾਲ ਫਤੇਵਲਾ ਵੇਨੀ ਹਲ ਹੋ ਜਾਵੇ ਕਲਗੀਧਰ ਪਾਸ਼ਾ ਪਿਤਾ ਨੂੰ ਪਾਵੇ ਸਾਰ ਸਿਯਾ ਕਾਲ ਅੱਜ ਗਿਦਕਾਰਾ ਕੀ ਦਮੇ ਨੀ ਹਲ ਹੋ ਜਾਵੇ ਫਤੇ ਪਾਵੇ ਸਬੂਖ ਖਾਲਸਾ ਪੰਥ ਦੇ ਮਾਨੂ ਪਾਵੇ ਸਾਰ ਸਿਯਾ ਕਾਲ ਗੱਦਕਾਰਾ ਬੁਲਾਵੇ ਬਾਬਾ ਦੀਪ ਸਿੰਘ ਦੇ ਚਲਦਾ ਨੂੰ ਪਾਵੇ ਸਾਰ ਸਿਯਾ ਕਾਲ